ਨੋਮੀਨੇਸ਼ਨ ਕੱਲ ਦੀ
ਬੰਦੇ ਅਸਲ ਵਿੱਚ ਨਾ ਜੀ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ।
ਕਿਹਾ ਵੀ ਮੇਰੇ ਕੋਲ ਉਮੀਦਵਾਰ ਨਹੀਂ, ਮੇਰੇ 28 ਦੇ 28 ਉਮੀਦਵਾਰ ਖੜੇ ਨੇ।
ਤਰੀਕੇ ਨਾਲ ਗੱਲ ਕਰੋ।
ਤਰੀਕੇ ਨਾਲ ਮੈਨੂੰ ਏਦਾਂ ਉਂਗਲੀ ਕਰਕੇ ਨਹੀਂ ਕਰਨੀ ਗੱਲ।
ਹਾਂ, ਤਰੀਕੇ ਨਾਲ ਗੱਲ ਕਰੋ, ਕਰਨੀ ਹੈ।
ਨਹੀਂ, ਨਜਾਇਜ਼ ਕਬਜ਼ਾ ਸਾਰਿਆਂ ਦਾ ਥੋੜ੍ਹੀ ਹੈ।
ਐਨਓਸੀ ਅਪਲਾਈ ਕੀਤਾ।
ਸਰ, ਮੇਰੀ ਗੱਲ
ਮੇਰੀ ਗੱਲ ਸੁਣ ਲਓ ਪਹਿਲਾਂ, ਪਹਿਲਾਂ ਮੇਰੀ ਪਲੀਜ਼ ਗੱਲ ਸੁਣੋ। ਡਬਲ ਪਾਲਿਸੀ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਨੇ ਕਿ 4 ਵਜੇ ਅਸੀਂ ਤੁਹਾਨੂੰ ਐਨਓਸੀ ਦੇ ਦਾਂਗੇ, ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ ਐਨਓਸੀ ਖਤਮ ਕਰਤੀ ਸਰਕਾਰ ਨੇ। ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ। ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਆਰਡਰ ਹੋਇਆ, ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ।
ਪੜਤਾਲ ਵੀ ਤਾਂ ਕਰਨੀ ਹੈ ਮੈਂ।
ਡਬਲਿੰਗ ਕਿਸ ਚੀਜ਼ ਦੀ ਹੈ?
ਨਹੀਂ, ਪਹਿਲਾਂ ਤਾਂ 2 ਵਜੇ ਕਹਿੰਦੇ ਸੀ, ਫਿਰ 3 ਵਜੇ ਤੇ ਹੁਣ 4 ਵਜੇ ਆਏ।
4 ਵਜੇ ਦੇ ਦੇਣੀ ਹੈ, ਨਾਲੇ ਕਹਿੰਦੇ ਉਹ ਬੰਦ ਹੋ।
ਅਸੀਂ ਨਾ ਪੂਰੀ ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਨੇ, ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ। ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ, 3 ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ, 4 ਨੰਬਰ ਤੇ ਰਿਪੋਰਟ ਹੋਣੀ ਹੈ ਐਸਸੀਪੀਓ ਪੀਓ ਦੀ। ਉਸ ਤੋਂ ਬਾਅਦ ਜਾਰੀ ਕਰਨਾ ਜੀ। ਕੋਈ ਐਸੀ ਗੱਲ ਨਹੀਂ, ਸਾਰਿਆਂ ਨੂੰ ਐਨਓਸੀ ਮਿਲਣਗੇ। ਜੇਕਰ ਇਹਨਾਂ ਨੇ ਚੋਣਾਂ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ 10 ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ?
ਸਰਕਾਰ ਨੇ ਪਹਿਲਾਂ ਕਿਉਂ ਐਲਾਨ ਨਹੀਂ ਕੀਤਾ?
ਮੈਡਮ, ਟਿਕਟਾਂ ਜਦੋਂ ਅਨਾਉਂਸ ਹੋਏਗੀ, ਐਨਓਸੀ ਉਸ ਟਾਈਮ ਅਪਲਾਈ ਹੁੰਦੀ ਹੈ, ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ।
ਇਹ ਇੱਕ ਮਿੰਟ, ਇੱਕ ਮਿੰਟ, ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ 20 ਦਿਨ ਪਹਿਲਾਂ ਕਰਨੀਆਂ ਸੀ।
ਨੋਮੀਨੇਸ਼ਨ ਕੱਲ ਦੀ।
ਬੰਦੇ ਅਸਲ ਵਿੱਚ ਨਾ ਜੀ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇ
ਤੁਸੀਂ ਆਮ ਆਦਮੀ ਪਾਰਟੀ, ਤੁਸੀਂ ਆਮ ਆਦਮੀ ਪਾਰਟੀ ਤੋਂ, ਤੁਸੀਂ ਆਮ ਆਦਮੀ ਪਾਰਟੀ ਤੋਂ,
ਇਹ ਆਮ ਆਦਮੀ ਦਾ ਜਵਾਬ ਆਮ ਆਦਮੀ ਵੱਲੋਂ ਹੈ।
ਤੁਸੀਂ ਆਮ ਆਦਮੀ ਪਾਰਟੀ ਤੋਂ, ਇਹਦਾ ਮਤਲਬ ਤੁਸੀਂ ਆਮ ਆਦਮੀ ਪਾਰਟੀ ਤੋਂ ਮੈਡਮ।
ਰਿਲੈਕਸ, ਰਿਲੈਕਸ, ਰਿਲੈਕਸ ਹੋ ਕੇ ਪੁੱਛੋ ਜੋ ਪੁੱਛਣਾ ਹੈ, ਨਾ ਕਰੋ ਇਹਨੂੰ ਮਤਲਬ ਰੌਲਾ ਪਵਾ ਕੇ ਨਾ ਉਹ ਨਾ ਕੰਮ ਕਰੋ।
ਗੱਲ ਆਮ ਆਦਮੀ ਦੀ ਕਰਨੀ ਹੈ।
ਦੇਖੋ ਜਵਾਬ ਦੇਖੋ ਕੀ ਹੈ।
ਗੱਲ ਆਮ ਆਦਮੀ ਦੀ।
ਐਸਐਚਓ ਸਾਹਿਬ,
ਤੁਸੀਂ ਦੇਖੋ, ਜੇ ਕੋਈ ਕੁਐਸਚਨ ਕਰਨਾ ਹੈ।
ਨਹੀਂ, ਕੁਐਸਚਨ ਕੀ ਕਰੀਏ? ਮੈਡਮ ਕਹਿ ਰਹੀ ਹੈ ਕਿ ਇਹਨਾਂ ਨੂੰ ਪਹਿਲਾਂ
ਐਸਐਚਓ ਸਾਹਿਬ, ਇਹ ਮੈਂ ਇਲੈਕਸ਼ਨ ਕਮਿਸ਼ਨਰ ਨੂੰ ਲਿਖਣ ਲੱਗੀ ਆ, ਇਹ ਮੇਰੇ ਕੰਮ 'ਚ ਭੰਗ ਸਮਾਂ ਹੁਣ ਇਹਨਾਂ ਦੇ ਐਨਓਸੀ ਜਾਰੀ ਕਰਨੇ ਸੀ ਨਾ, ਤੇ ਇਹ ਮੇਰਾ ਟਾਈਮ ਵੇਸਟ ਕਰੀ ਜਾਂਦੇ ਆ।
ਤੁਹਾਡੇ ਸਵਾਲ ਸਾਨੂੰ ਭੁਲੇਖੇ 'ਚ ਪਾ ਰਹੇ, ਤੁਹਾਡੇ ਸਵਾਲ ਸਾਨੂੰ ਪੁੱਠੇ ਰਸਤੇ ਪਾ ਰਹੇ।
ਸਵਾਲ ਤਾਂ ਤੁਹਾਨੂੰ ਹੀ ਮੈਂ ਵੱਡਾ ਕਰਤਾ, ਕੈਂਡੀਡੇਟ ਤਾਂ ਤੁਹਾਨੂੰ ਮਿਲ ਰਹੇ।
ਸਾਡੇ ਕੋਲੇ ਕੈਂਡੀਡੇਟ
ਮੈਡਮ, ਤੁਸੀਂ ਸੱਤਾਧਾਰੀ ਪਾਰਟੀ ਤੋਂ, ਇਹਦਾ ਮਤਲਬ ਤੁਸੀਂ ਕਹਿ ਰਹੇ ਹੋ ਵਿਰੋਧੀ ਪਾਰਟੀ ਕੋਲ ਲੋਕ।
ਮੈਨੂੰ ਪਤਾ ਹੈ।
ਤੁਹਾਨੂੰ ਕਿਹਨੇ ਕਿਹਨੇ ਕਿਹਾ ਵੀ ਮੇਰੇ ਕੋਲ ਉਮੀਦਵਾਰ ਨਹੀਂ, ਮੇਰੇ 28 ਦੇ 28 ਉਮੀਦਵਾਰ ਖੜੇ ਨੇ।
ਤਰੀਕੇ ਨਾਲ ਗੱਲ ਕਰੋ।
ਤਰੀਕੇ ਨਾਲ ਮੈਨੂੰ ਏਦਾਂ ਉਂਗਲੀ ਕਰਕੇ ਨਹੀਂ ਕਰਨੀ ਗੱਲ।
ਹਾਂ, ਤਰੀਕੇ ਨਾਲ ਗੱਲ ਕਰੋ, ਕਰਨੀ ਹੈ।
ਰਿਲੈਕਸ ਹੋ ਜਾਓ ਜੀ, ਗੱਲ ਸੁਣੋ।
ਗੱਲਾਂ ਡਬਲ ਕਰ ਰਹੇ ਹੋ।
ਹੈ ਇੱਕ ਮਿੰਟ।
ਉਹ 4 ਵਜੇ ਉਹਨਾਂ ਨੇ ਕਿਹਾ 4 ਵਜੇ ਦੇਣਗੇ ਐਨਓਸੀ ਦੇਣਗੇ, ਗੱਲ ਖਤਮ।
ਆਹੀ ਤੁਹਾਡੇ ਬੰਦੇ ਮੈਥੋਂ ਰੋਜ਼ ਕੰਮ ਕਰਵਾ ਕੇ ਲੈ ਕੇ ਜਾਂਦੇ ਨੇ।
ਕੰਮ ਤੁਸੀਂ ਕੁਰਸੀ ਤੇ ਬੈਠੇ ਹੋ, ਕਦੇ ਆਮ ਆਦਮੀ ਨਹੀਂ ਬੈਠੇ ਕੁਰਸੀ ਤੇ, ਅਫਸਰ ਬੈਠਾ ਹੈ। ਸਰਕਾਰ ਦਾ ਅਫਸਰ ਹੁੰਦਾ ਸਭ ਦਾ ਅਫਸਰ ਹੁੰਦਾ ਹੈ।
ਫਿਰ ਤਾਂ ਮੈਂ ਉਹਦਾ ਵੀ ਰੋਕ ਸਕਦੀ ਸੀ।
ਚਲੋ ਸਰ, ਆਪਾਂ ਰਿਲੈਕਸ ਹੋ ਕੇ ਗੱਲ ਕਰੋ। ਉਹਨਾਂ ਨੇ ਜਿਹੜਾ ਕੰਸਰਨਡ ਬੰਦਾ, ਉਹਨੇ ਕਹਿਤਾ ਵੀ 4 ਵਜੇ ਸਾਰੇ ਐਨਓਸੀ ਮਿਲੂਗੀ, ਗੱਲ
ਚਲੋ 4 ਵਜੇ ਵੇਟ ਕਰ ਲਓ।
4 ਵਜੇ ਵੇਟ ਕਰਦੇ ਹਾਂ।
4 ਵਜੇ ਤੱਕ ਵੇਟ ਕਰੋ।
ਥੀ ਮੈਡਮ ਕਿ ਜਾਂ ਆਮ ਆਦਮੀ ਦਾ ਕੋਈ ਕਰਿੰਦਾ ਬੈਠਾ ਹੈ। ਇਹ ਆਮ ਆਦਮੀ ਦਾ ਕਰਿੰਦਾ ਬਣ ਕੇ ਸਾਡੇ ਨਾਲ ਗੱਲ ਕਰ ਰਹੀ ਹੈ, ਕਿਉਂਕਿ ਮੈਡਮ ਨੂੰ ਅਸੀਂ ਆ ਕੇ ਇੱਕੋ ਹੀ ਸਵਾਲ ਪੁੱਛਿਆ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਅਸੀਂ ਐਨਓਸੀ 4 ਵਜੇ ਦੇ ਦਾਂਗੇ, ਇੱਕ ਫਿਰ ਮੈਨੂੰ ਦੂਜੇ ਪਾਸੇ ਕਹਿ ਰਹੇ ਨੇ ਕਿ ਐਨਓਸੀ ਦਾ ਖਤਮ ਕਰ ਦਿੱਤੀ। ਸੋ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਜੇ ਤੁਸੀਂ ਆਮ ਆਦਮੀ ਦੇ ਦਫ਼ਤਰਾਂ 'ਚ ਜਾ ਕੇ ਬੈਠ ਕੇ ਐਨਓਸੀ ਦੇ ਕੇ ਆਏ ਹੋ, ਤਾਂ ਫਿਰ ਜਿਹੜੇ ਬਾਕੀ ਦੇ ਪਾਰਟੀ ਦੇ ਲੋਕ ਨੇ, ਉਹਨਾਂ ਨੂੰ ਐਨਓਸੀ ਦੇ ਦਿਓ। ਫਿਰ ਮੈਨੂੰ ਕਹਿੰਦੀ ਕਿ ਐਨਓਸੀ ਤਾਂ ਕੋਰਟ ਨੇ ਖਤਮ ਕਰ ਦਿੱਤੀ ਹੈ ਤੇ ਉਹਦੀ ਕਾਪੀ ਤੁਹਾਨੂੰ ਦੇ ਦਿੰਦੇ ਹਾਂ। ਮੈਂ ਕਿਹਾ ਲਿਆਓ ਕਾਪੀ। ਫਿਰ ਬਾਅਦ 'ਚ ਫਿਰ ਕਹਿੰਦੀ ਨਹੀਂ, 4 ਵਜੇ ਐਨਓਸੀ ਦੇ ਦਾਂਗੇ। ਇਹ ਡਬਲ ਗੱਲਾਂ ਕਰਦੀ ਹੈ। ਫਿਰ ਦੂਜੇ ਪਾਸੇ ਕਹਿੰਦੀ ਕਿ ਤੁਹਾਡੇ ਕੋਲ ਤਾਂ ਉਮੀਦਵਾਰ ਹੈ ਨਹੀਂ, ਤੁਸੀਂ ਰੌਲਾ ਪਾਈ ਜਾਂਦੇ ਹੋ ਐਵੇਂ। ਅਸੀਂ 28 ਉਮੀਦਵਾਰ ਸਾਡੇ ਕੱਲ੍ਹ ਦੇ ਇੱਥੇ ਸਵੇਰ ਤੋਂ ਖੜ੍ਹੇ ਨੇ, ਉਹ ਐਨਓਸੀ ਲੈਣ ਵਾਸਤੇ ਖੜ੍ਹੇ ਨੇ। ਸੋ ਇਸ ਕਰਕੇ ਮੈਂ ਕਹਿਣਾ ਕਿ ਇਹ ਬੀਡੀਪੀਓ ਦਫ਼ਤਰ ਦੇ ਵਿੱਚ ਬੀਡੀਓ ਨਹੀਂ, ਇਹ ਇੱਕ ਆਮ ਆਦਮੀ ਦੀ ਕਰਿੰਦਾ ਬੈਠ ਕੇ ਗੱਲ ਕਰ ਰਹੀ ਹੈ। ਸੋ ਅਸੀਂ ਚੋਣ ਕਮਿਸ਼ਨ ਤੋਂ ਇਹ ਮੰਗ ਕਰਦੇ ਹਾਂ ਕਿ ਜੇ ਇਸ ਤਰ੍ਹਾਂ ਦਾ ਰਵੱਈਆ ਬੀਡੀਪੀਓ ਦਫ਼ਤਰ ਦੇ ਵਿੱਚ ਹੋਊਗਾ ਤੇ ਕੱਲ੍ਹ ਨੂੰ ਸਾਡੇ ਕਾਗਜ਼ ਸੁਰੱਖਿਅਤ ਕਿੱਥੋਂ ਰਹਿਣਗੇ? ਜਿਹੜੇ ਇਦਾਂ ਦੀਆਂ ਗੱਲਾਂ ਹੁਣ ਮੈਡਮ ਸਾਡੇ ਨਾਲ ਕਰ ਰਹੀ ਹੈ, ਤੇ ਸਾਡੇ ਕਾਗਜ਼ ਕਿੱਥੋਂ ਸੁਰੱਖਿਅਤ ਰਹਿਣਗੇ? ਸੋ ਅਸੀਂ ਤੁਰੰਤ ਇਸ ਗੱਲ ਦੀ ਮੰਗ ਕਰ ਰਹੇ ਹਾਂ ਕਿ ਜਲਦੀ ਇਸ ਗੱਲ ਨੂੰ ਬਦਲ ਦਿੱਤਾ ਜਾਵੇ, ਬੀਡੀਓ ਮੈਡਮ ਨੂੰ ਬਦਲ ਕੇ ਤੇ ਇੱਥੇ ਸਾਡੇ ਚੋਣ ਜਿਹੜੇ ਹੈਗੇ ਨੇ ਫੇਰ ਕਰਵਾਏ ਜਾਣ, ਨਹੀਂ ਤਾਂ ਇਸ ਬੀਬੀ ਨੇ ਇਲੈਕਸ਼ਨ ਨਹੀਂ, ਕਿਉਂਕਿ ਪਹਿਲਾਂ ਪੰਚਾਇਤਾਂ ਦੇ ਵਿੱਚ ਅਸੀਂ ਦੇਖਿਆ ਹੋਇਆ, ਪੰਚਾਇਤਾਂ ਦੇ ਵਿੱਚ ਲੋਕਾਂ ਨਾਲ ਇਹਨਾਂ ਨੇ ਵੱਡਾ ਧੱਕਾ ਕੀਤਾ ਹੋਇਆ। ਹੁਣ ਇਹ ਦੁਬਾਰਾ ਫਿਰ ਧੱਕਾ ਕਰਨ ਨੂੰ ਤਿਆਰ ਹੈ। 2 ਸਾਲ ਹੋ ਗਏ ਇਸ ਮੈਡਮ ਨੂੰ ਬੈਠੀ ਨੂੰ, ਇਹਦਾ ਵੱਡਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਸੋ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਚੋਣ ਕਮਿਸ਼ਨ ਤੁਰੰਤ ਇਸ ਗੱਲ ਨੂੰ ਲੈਣ ਤੇ ਇਸ ਮੈਡਮ ਨੂੰ ਬਦਲ ਕੇ ਇਲੈਕਸ਼ਨ ਫੇਰ ਕਰਾਉਣ ਇੱਥੇ ਦਾ।
ਦੇਖੋ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਬਲਾਕ ਸੰਮਤੀ ਦੇ ਸਮੁੱਚੇ ਹਲਕੇ ਦੇ ਵਿੱਚ ਕੈਂਡੀਡੇਟ ਸੀ, ਕੱਲ੍ਹ ਦਾ ਉਹਨਾਂ ਨੂੰ ਖੱਜਲ ਖਵਾਰ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਇਹ ਅਫਸਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੱਥ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੇ ਨੇ, ਲੋਕਤੰਤਰ ਦਾ ਘਾਣ ਕਰ ਰਹੇ ਨੇ, ਕਿਉਂਕਿ ਵੋਟਾਂ ਇਮਾਨਦਾਰੀ ਨਾਲ ਪੰਜਾਬ ਸਰਕਾਰ ਤੇ ਅਫਸਰ ਇਮਾਨਦਾਰੀ ਨਾਲ ਕਰਾਉਣ ਤਾਂ ਪੰਜਾਬ ਦੇ ਵਿੱਚ ਨਾ ਇਹ ਸ਼ੀਸ਼ਾ ਸਾਹਮਣੇ ਆ ਜਾਊਗਾ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਪਿੰਡਾਂ ਦੇ ਵਿੱਚ ਕੀ ਸਥਿਤੀ ਆ। ਆਮ ਆਦਮੀ ਪਾਰਟੀ ਅਕਾਲੀ ਦਲ ਦੇ ਸਮੁੱਚੇ ਕੇਡਰ ਤੋਂ ਘਬਰਾਈ ਬੈਠੀ ਆ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਕਾਲੀ ਦਲ ਜਿੱਤ ਰਿਹਾ, ਤਾਂ ਕਰਕੇ ਇਹ ਪਹਿਲਾਂ ਹੀ ਆਪਦੀ ਹਾਰ ਮੰਨ ਕੇ ਸਾਡੇ ਵਰਕਰਾਂ ਨੂੰ ਕਾਗਜ਼ਾਂ ਦੇ ਵਿੱਚ ਐਨਓਸੀ ਦੇ ਵਿੱਚ ਉਲਝਾ ਕੇ ਉਹਨਾਂ ਦੇ ਕਾਗਜ਼ ਰਿਜੈਕਟ ਕਰਕੇ ਉਹ ਲੋਕਾਂ ਨੂੰ ਬਣਾਉਣਾ ਚਾਹੁੰਦੇ ਨੇ ਜਿਹੜੇ ਲੋਕ ਪਿੰਡਾਂ ਦੇ ਵਿੱਚ ਲੋਕਾਂ ਵੱਲੋਂ ਨਕਾਰੇ ਗਏ ਨੇ, ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੁੰਦੇ, ਪਰ ਸਰਕਾਰ ਅਫਸਰ ਆਪਣੀਆਂ ਆਪ ਹੁਦਰੀਆਂ ਕਰਕੇ ਉਹਨਾਂ ਲੋਕਾਂ ਨੂੰ ਸੰਗਤ ਦੇ ਸਿਰ ਤੇ ਬਿਠਾਉਣਾ ਚਾਹੁੰਦੇ ਨੇ।
ਡਰ ਤਾਂ ਦਿੱਕਤ ਤਾਂ ਸਾਨੂੰ ਸਭ ਤੋਂ ਵੱਡੀ ਆ ਰਹੀ ਹੈ, ਸਾਡੇ ਕੈਂਡੀਡੇਟ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ ਉਹ ਕੱਲ੍ਹ ਦੇ ਫਿਰ ਰਹੇ ਨੇ ਹੈਰਾਨ ਹੁੰਦੇ। ਉਹਨਾਂ ਨੇ ਅਪਲਾਈ ਕੀਤਾ ਹੋਇਆ ਹੈ। ਇਹ ਕਹਿੰਦੇ ਅਸੀਂ ਸਾਈਨ ਕਰਕੇ ਦਿੰਦੇ ਹਾਂ, ਡਿਲੇ ਕਰ ਰਹੇ ਨੇ। ਸਰਕਾਰ ਦਾ ਪ੍ਰੈਸ਼ਰ ਇਹਨਾਂ ਤੇ ਵੀ ਇਹਨਾਂ ਦੇ ਡਿਲੇ ਕਰਕੇ ਇਹਨਾਂ ਨੂੰ ਨਾ ਦਿੱਤਾ ਜਾਵੇ ਤੇ ਇਹ ਆਪਣੇ ਐਫੀਡੇਵਿਟ ਦੇਣ। ਜਿਹੜਾ ਹਾਈ ਕੋਰਟ ਦਾ ਆਰਡਰ ਹੋਇਆ ਉਹਦੇ ਲਕੂਨਾ ਇਹ ਕੱਢਿਆ ਇਹਨਾਂ ਨੇ ਵੀ ਬਾਅਦ ਚ ਅਸੀਂ ਲਿਖ ਦਾਂਗੇ ਵੀ ਐਫੀਡੇਵਿਟ ਸਹੀ ਨਹੀਂ ਹੈ। ਕਾਗਜ਼ ਰਿਜੈਕਟ ਕਰਾ ਕੇ ਆਪਣੇ ਕੈਂਡੀਡੇਟਸ ਨੂੰ ਇਹ ਅਨਅਪੋਜ਼ ਲਿਆਉਣਾ ਚਾਹੁੰਦੇ ਨੇ।
ਤੁਸੀਂ
ਕਿਉਂਕਿ ਪਿੰਡਾਂ 'ਚ ਇਹਨਾਂ ਦਾ ਆਧਾਰ ਖੋ ਚੁੱਕੇ ਨੇ। ਇਹ ਲੋਕਾਂ ਦਾ ਫਤਵਾ ਇਹਨਾਂ ਦੇ ਹੁਣ ਹੱਕ 'ਚ ਨਹੀਂ ਹੈਗਾ। ਹੁਣ ਇਹ ਕੈਂਡੀਡੇਟਾਂ ਨੂੰ ਮਿਲ ਨਹੀਂ ਰਹੇ। ਇਹ ਆਪਣਾ ਖਾਨਾ ਪੂਰਤੀ ਕਰਕੇ 20 ਕੈਂਡੀਡੇਟ ਲਿਆ ਕੇ ਜਿਹੜਾ ਇਲੈਕਸ਼ਨ ਨਹੀਂ ਲੜ ਸਕਦਾ ਉਹਨੂੰ ਕਾਗਜ਼ ਸਹੀ ਕਰਾ ਕੇ ਸਾਡੇ ਅਕਾਲੀ ਦਲ ਦੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਗਰੁੱਪ ਦੇ ਬੰਦੇ ਤੇ ਅਪਲਾਈ ਕਰ ਰਹੇ ਨੇ, ਉਹਨਾਂ ਨੂੰ ਡਿਲੇ ਤਾਂ ਕਰ ਰਹੇ ਨੇ, ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਕੇ ਉਹ ਕੈਂਡੀਡੇਟ ਇਲੈਕਸ਼ਨ ਨਾ ਲੜ ਸਕਣ।
ਤੁਸੀਂ ਅੰਦਰ ਮਿਲ ਕੇ ਆਏ, ਕੀ
ਮਿਲ ਕੇ ਆਏ ਜੀ, ਉਹ ਕਹਿੰਦੇ ਸਾਨੂੰ 5 ਵਜੇ ਤੋਂ ਬਾਅਦ ਆਉਣਾ, 5 ਵਜੇ ਬਾਅਦ ਬੀਬੀ ਨੇ ਚਲੇ ਜਾਣਾ ਉੱਠ ਕੇ, ਫਿਰ ਸਾਨੂੰ ਕਿਸੇ ਨੇ ਦੇਣਾ ਨਹੀਂ। 2 ਦਿਨ ਰਹਿ ਗਏ ਫਾਰਮ ਭਰਨ 'ਚ, ਬਹੁਤ ਫਾਰਮੈਲਿਟੀਜ਼ ਬਹੁਤ ਜ਼ਿਆਦਾ ਨੇ। ਬੈਂਕਾਂ ਤੋਂ ਵੀ ਲੈਣਾ, ਕਿਸੇ ਨੇ ਰਿਟਰਨ ਦੇ ਲੈਣੇ, ਕਿਸੇ ਨੇ ਇਨਕਮ ਟੈਕਸ ਦਾ ਲੈਣਾ, ਕਿਸੇ ਨੇ ਕੁਝ ਕਰਨਾ। ਇੱਥੋਂ ਵਿਹਲੇ ਕਰਨ। ਸਰਕਾਰ ਦੀ ਡਿਊਟੀ ਹੁੰਦੀ ਹੈ ਵੀ ਇਲੈਕਸ਼ਨ ਤੋਂ ਪ੍ਰੋਸੈਸ ਚੱਲ ਪਏ। ਇਲੈਕਸ਼ਨ ਕਮਿਸ਼ਨ ਦੀ ਡਿਊਟੀ ਹੈ, ਇਹਨਾਂ ਨੂੰ ਹੁਕਮ ਨੇ ਵੀ ਕੋਈ ਕੰਮ, ਸਾਰੇ ਕੰਮ ਛੱਡ ਕੇ ਸਿਰਫ ਅਟੈਂਡ ਕਰਨ ਕੈਂਡੀਡੇਟਸ ਨੂੰ।
ਸਰਕਾਰ ਦੇਖੋ ਇੰਨਾ ਡਰੀ ਪਈ ਹੈ ਵੀ ਕਿਤੇ ਅਸੀਂ ਇਲੈਕਸ਼ਨਾਂ ਹੀ ਨਾ ਹਾਰ ਜਾਈਏ, ਕੈਂਡੀਡੇਟਾਂ ਦੇ ਕਾਗਜ਼ ਨਹੀਂ ਦੇ ਰਹੇ, ਕਿਸੇ ਨੂੰ ਚਿੱਲਾ ਟੈਕਸ ਨਹੀਂ ਮਿਲ ਰਿਹਾ, ਕਿਸੇ ਨੂੰ ਐਨਓਸੀ ਨਹੀਂ ਦੇ ਰਹੇ। ਸੋ ਮੈਂ ਕਹਿਣਾ ਚਾਹੁੰਦਾ ਇਹਨਾਂ ਅਫਸਰ ਸਾਹਿਬਾਨਾਂ ਨੂੰ ਵੀ ਕਿ ਦੇਖੋ ਸਰਕਾਰ ਦਾ ਕੁਝ ਨਹੀਂ ਜਾਣਾ, ਉੱਥੇ ਵੀ ਅਫਸਰਾਂ ਦਾ ਨੁਕਸਾਨ ਹੋਇਆਗਾ ਤੇ ਹਰ ਇੱਕ ਅਸੀਂ ਅਫਸਰ ਨੂੰ ਹਾਈ ਕੋਰਟ ਦੇ ਵਿੱਚ ਘੜੀਸਾਂਗੇ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਇਹ ਕਾਗਜ਼ ਪੱਤਰੀ ਦੇ ਵਿੱਚ ਨਾ ਉਹ ਕਰੋ, ਫਰਕ ਰੱਖੋ, ਸਭ ਨੂੰ ਦਿਓ, ਸਭ ਨੂੰ ਇਲੈਕਸ਼ਨ ਲੜਨ ਦਾ ਹੱਕ ਹੈ। ਜੋ ਲੋਕਾਂ ਦਾ ਫਤਵਾ ਹੋਊਗਾ ਉਹ ਸਿਰ ਮੱਥੇ ਹੋਊਗਾ। ਇਹਨਾਂ ਨੂੰ ਇਲੈਕਸ਼ਨ ਖੁੱਲ੍ਹੇ ਮੈਦਾਨ ਵਿੱਚ ਆ ਕੇ ਲੜਨ ਦਿਓ।
ਜਿੰਨੇ ਵੀ ਸਾਡੇ ਕੈਂਡੀਡੇਟ ਤੇ ਅਸੀਂ ਹੁਣੇ ਜਾ ਕੇ ਬੀਬੀ ਨੂੰ ਮਿਲ ਕੇ ਆਇਆ, ਬੀਡੀਓ ਸਾਹਿਬ ਨੂੰ, ਤੇ ਉਹਨਾਂ ਨੇ ਲਾਰੇ ਦੇ ਲੱਪੇ ਨਾਲ ਕੱਲ੍ਹ ਦਾ ਦਿਨ ਲੰਘਾਤਾ, ਅੱਜ ਦਾ ਦਿਨ ਸਾਰਾ ਲੰਘਾਤਾ, ਕਿ 2 ਦਿਨ ਰਹਿੰਦੇ ਨੇ। ਇਹ ਆਪ ਸਰਕਾਰ ਜਿਹੜੀ ਹੁਣ ਸਾਨੂੰ ਜੋ ਐਨਓਸੀ ਹੈ, ਜੋ ਮੇਨ ਦਸਤਾਵੇਜ਼ ਹੈ ਇਲੈਕਸ਼ਨ ਲੜਨ ਦਾ, ਉਹ ਨਹੀਂ ਕੱਟ ਰਹੀ, ਉਹ ਬੀਬੀ ਦਸਤਖਤ ਨਹੀਂ ਕਰ ਰਹੀ। ਉਹਦੇ ਕਰਕੇ ਸਾਰਾ ਇਹ ਇਹਨਾਂ ਦੀ ਜੋ ਗਿਣੀ ਮਿੱਥੀ ਸਾਜ਼ਿਸ਼ ਹੈ ਵੀ ਐਫੀਡੇਵਿਟ ਨੂੰ ਝੂਠਾ ਸਾਬਤ ਕਰਕੇ ਆਪਦੇ ਕੈਂਡੀਡੇਟਾਂ ਨੂੰ ਅਨਪੋਰਟ ਲਿਆਉਣਾ ਚਾਹੁੰਦੇ ਨੇ। ਸਰਾਸਰ ਧੱਕਾ ਸਰਕਾਰ ਕਰ ਰਹੀ ਹੈ।
ਤੋਂ ਉਮੀਦਵਾਰ ਹਾਂ ਜੀ। ਅੱਛਾ। ਮੇਰੀ ਵਾਈਫ ਆ ਲਖਵਿੰਦਰ ਕੌਰ। ਕੱਲ੍ਹ ਦੇ ਅਸੀਂ ਭਕਾਈ ਕਰਦੇ ਫਿਰਦੇ ਹਾਂ, ਕੋਈ ਐਨਓਸੀ ਨਹੀਂ ਜਾਰੀ ਕਰ ਰਹੇ, ਇਹ ਜਾਣ ਬੁੱਝ ਕੇ ਸ਼ਰੇਆਮ ਧੱਕਾ ਕਰ ਰਹੇ ਨੇ। ਆਪਦੇ ਬੰਦੇ ਨੂੰ ਐਨਓਸੀ ਜਾਰੀ ਕਰ ਰਹੇ ਨੇ। ਅਕਾਲੀ ਦਲ ਦੇ ਕਿਸੇ ਵੀ ਕੈਂਡੀਡੇਟ ਨੂੰ ਇਹਨਾਂ ਨੇ ਐਨਓਸੀ ਅੱਜ ਤੱਕ ਹੁਣ ਤੱਕ ਜਾਰੀ ਨਹੀਂ ਕੀਤੀ।
ਤੇ ਕੀ ਕਹਿੰਦੇ ਤੁਸੀਂ ਮਿਲ ਕੇ ਆਏ?
ਅਸੀਂ ਮਿਲ ਕੇ ਆਏ, ਹਾਂਜੀ ਕਰਦੇ ਹਾਂ, ਕਰਾਉਂਦੇ ਹਾਂ, ਬਸ ਇਹੀ ਲਾਰੇ ਅਸੀਂ ਤਾਂ ਖੜੇ ਹਾਂ ਜੀ, ਹੁਣ ਫਿਰ ਇੱਥੇ ਧਰਨਾ ਦੇਵਾਂਗੇ, ਹੋਰ ਕੀ ਹੈ ਸਾਡਾ।
5 ਵਜੇ ਦਾ ਟਾਈਮ ਦਿੱਤਾ ਜੀ।
ਸਿੰਘ ਜੀ ਮਾਂਗੇਵਾਲ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਮੱਲੇਵਾਲ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹਾਂ। ਅਸੀਂ ਕੱਲ੍ਹ ਰੋਜ਼ ਤੋਂ ਐਨਓਸੀ ਦੇ ਲਈ ਅੱਜ ਅਸੀਂ ਦਫ਼ਤਰਾਂ 'ਚ ਧੱਕੇ ਖਾ ਰਹੇ ਹਾਂ। ਅਪਲਾਈ ਵੀ ਕਰਤਾ, ਸਾਰਾ ਕੁਝ ਕਰਤਾ, ਪਰ ਹਜੇ ਤੱਕ ਸਾਨੂੰ ਐਨਓਸੀ ਬੀਡੀਓ ਦਫ਼ਤਰ ਵੱਲੋਂ ਮੁਹੱਈਆ ਨਹੀਂ ਕਰਵਾਈ।
ਅੱਛਾ, ਐਨਓਸੀ ਸਰਟੀਫਿਕੇਟ ਦਿੱਤੀ ਨਹੀਂ?
ਹਾਂਜੀ, ਸੇ ਧੱਕਾ ਸ਼ਰੇਆਮ ਸ਼੍ਰੋਮਣੀ ਅਕਾਲੀ ਦਲ ਨਾਲ ਕਿ ਕਿਰਪਾ ਕਰਕੇ ਨਿਰਪੱਖ ਹੋ ਕੇ ਇਲੈਕਸ਼ਨ ਕਰਵਾਓ।
ਕੱਲ੍ਹ ਦੇ ਫਿਰ ਰਹੇ ਇੱਥੇ ਭੜਕਦੇ ਤੇ ਕੱਲ੍ਹ ਦੀ ਆਪਣੇ ਫਾਰਮ ਜਮ੍ਹਾਂ ਕਰਾਏ ਹੋਏ ਨੇ। ਸਾਨੂੰ ਅੱਜ ਐਨਓਸੀ ਨਹੀਂ ਦੇ ਰਹੇ ਹੈਗੇ, ਉਹ ਜਿੰਦਾ ਲਾ ਕੇ ਚਲੇ ਗਏ।
ਡੈਮੋਕ੍ਰੇਸੀ ਦਾ ਘਾਣ ਹੋ ਰਿਹਾ।
ਲੱਗਿਆ ਜਿੰਦਾ?
ਉਹ ਦੇਖੋ ਸਾਹਮਣੇ ਦਫ਼ਤਰ ਦੇ ਵਿੱਚ।
ਅੱਛਾ।
ਤੇ ਹਾਂਜੀ ਹਾਂ, ਤੇ ਸਿੱਧਾ ਡੈਮੋਕ੍ਰੇਸੀ ਦਾ ਘਾਣ ਹੈ।
ਉੱਥੇ ਦਿੰਦੇ ਨੇ?
ਅਸੀਂ ਤਾਂ ਦੇਖੋ ਕੱਲ ਇਹ ਕਹਿੰਦੇ ਆ ਵੀ ਲੋਕਤੰਤਰ ਸਾਫ ਸੁਥਰਾ ਇਹੀ ਹੁੰਦਾ ਹੈ, ਇਲੈਕਸ਼ਨ ਕਰਾਉਣ, ਜਿਹਨੂੰ ਲੋਕ ਫਤਵਾ ਦੇਣਗੇ ਜਿੱਤ ਜੂਗਾ। ਤੇ ਅਸੀਂ ਇਹ ਨਹੀਂ ਕਹਿ ਰਹੇ ਅਸੀਂ ਸਰਕਾਰ ਨੂੰ ਮਾੜਾ ਨਹੀਂ ਕਹਿ ਰਹੇ, ਚਲੋ ਤੁਹਾਡੇ ਉਮੀਦ ਕੰਮ ਕਰੇ ਹੋਏ ਨੇ ਸਰਕਾਰ ਦੇ, ਤੁਹਾਨੂੰ ਮਿਲ ਜੂਗਾ ਫਤਵਾ। ਜੇ ਅਕਾਲੀ ਸਰਕਾਰ ਦੇ ਕੰਮ ਕਰੇ ਹੋਏ ਨੇ, ਅਕਾਲੀ ਸਰਕਾਰ ਨੂੰ ਫਤਵਾ ਮਿਲ ਜੂਗਾ। ਅਸੀਂ ਤਾਂ ਅਕਾਲੀਆਂ ਵੱਲੋਂ ਹੀ ਕਹਿ ਰਹੇ ਹਾਂ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।